ਉਹ ਗਾਲ ਨਾ ਕੱਢ। ਸੰਜਾਇਆ ਜੀ ਇੱਕ ਡੀਕਾ ਹੀ ਆ। ਉਹ ਇੱਕ ਕਹਿਣ ਡਿਆ। ਦੋ ਆ ਹੁਣ ਮੈਂ ਆਇਆ ਹੀ ਕਿ ਤੁਹ ਕਹਿੰਦਾ ਵਾਜ ਮੇਰੀ ਚ। ਵਾਜ ਲੈਨੇ ਦੋ ਮਿੰਟ ਆ ਜਾ। ਤੇ ਇਹ ਨਹੀਂ ਲਾਣੀ ਲਸਾਂ ਜਾਂ ਲੋਕਾਂ ਦੇ ਤੇਸ਼ ਕਰਦਾ ਕਿਉਂ ਮੇਰੀ ਕੰਨ ਨਹੀਂ ਆ ਆ ਲੋ ਜੀ ਮਾਰਚਾ ਲੋ ਕਰ ਲੋ ਚੈੱਕ ਬੀਤੇ ਦਿਨ ਹੀ ਆਕਾਸ਼ ਪ੍ਰੀਤ ਕਪਲ ਤੇ ਜਗਪ੍ਰੀਤ ਕਪਲ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਤੇਜ਼ੀ ਨਾਲ ਵਾਇਰਲ ਹੁੰਦੀ ਪਈ ਸੀ ਜਿਸ ਕਲਿੱਪ ਦੇ ਵਿੱਚ ਉਹ ਕਹਿੰਦੇ ਹੁੰਦੇ ਨੇ ਰੋਸਟਰਾਂ ਨੂੰ ਕਿ ਸਾਡੀ ਹਿੱਕ ਦੇ ਵਿੱਚ ਆ ਕੇ ਵੱਜੋ ਜੀ ਨੂੰ ਕੋਈ ਚੱਕਰ ਆਗਾ ਤੇ ਨਾਲ ਦੀ ਨਾਲ ਮਾਮਾ ਭੈਣਾਂ ਨੇ ਗਾਲਾਂ ਵੀ ਕੱਢਦੇ ਨੇ ਪਰ ਉਸ ਵੀਡੀਓ ਦੇ ਵਿੱਚ ਉਹ ਕਿਸੇ ਵੀ ਰੋਸਟਰ ਦਾ ਨਾਮ ਨਹੀਂ ਲੈਂਦੇ ਕਿ ਅਸੀਂ ਇਸ ਰੋਸਟਰ ਨੂੰ ਕਿਹਾਗਾ ਤੇ ਇਸ ਤੋਂ ਬਾਅਦ ਸਾਰੇ ਰੋਸਟਰਾਂ ਨੇ ਸਟੋਰੀ ਪਾਈ ਕਿ ਇਹਨਾਂ ਨੇ ਰੋਸਟਰ ਦਾ ਨਾਮ ਲੈ ਕੇ ਗਾਲ ਕੱਢਣੀ ਸੀ ਇਦਾਂ ਤਾਂ ਅਸੀਂ ਕਹਾਂਗੇ ਕਿ ਸਾਨੂੰ ਹੀ ਗਾਲ ਕੱਢੀ ਆ ਸੋ ਇੰਨਾ ਸਾਰੀਆਂ ਗੱਲਾਂ ਤੋਂ ਬਾਅਦ ਫਿਰ ਰੋਮੀ ਨੇ ਇੱਕ ਸਟੋਰੀ ਸ਼ੇਅਰ ਕੀਤੀ ਸੀ ਕਿ ਮੈਂ ਜਲਦ ਹੀ ਇਹਨਾਂ ਦੇ ਘਰ ਜਾਊਂਗਾ ਇਹਨਾਂ ਤੋਂ ਮਾਫੀ ਮੰਗਵਾ ਕੇ ਆਊਂਗਾ ਤੇ ਨਾਲੇ ਪੁੱਛ ਕੇ ਆਊਂਗਾ ਕਿ ਤੁਸੀਂ ਕਿਸ ਰੋਸਟਰ ਨੂੰ ਕਿਹਾ ਸੀਗਾ ਸੋ ਉੱਥੇ ਇੱਕ ਹੁਣ ਵੀਡੀਓ ਨਿਕਲ ਕੇ ਸਾਹਮਣੇ ਆ ਰਹੀਆ ਰੋਮੀ ਠੱਗ ਲਾਈਫ ਵਾਲੇ ਦੀ ਜਿਸ ਦੇ ਵਿੱਚ ਉਹ ਆਕਾਸ਼ ਪ੍ਰੀਤ ਕਪਲ ਦੇ ਘਰ ਗਿਆਗਾ ਤੇ ਉਹਨਾਂ ਨਾਲ ਜਾ ਕੇ ਗੱਲਬਾਤ ਕੀਤੀ ਤੇ ਨਾਲ ਦੀ ਨਾਲ ਉਹਨਾਂ ਨੂੰ ਸਿੱਧਾ ਇਹ ਗੱਲ ਕਹੀਆ ਕਿ ਆਜੋ ਮੇਰੀ ਹਿੱਕ 'ਚ ਬੱਜੋ ਜੀਨੇ ਬੱਜਣਾਗਾ ਤੇ ਨਾਲ ਦੀ ਨਾਲ ਉਹ ਉਹਨਾਂ ਨੂੰ ਇਹ ਵੀ ਗੱਲ ਕਹੀ ਗਈ ਕਿ ਤੂੰ ਆਪਣੀ ਜਨਾਨੀ ਨੂੰ ਦਿਖਾ ਕੇ ਵਿਊ ਲੈਣਾਗਾ। ਬਾਕੀ ਨਾਲ ਦੀ ਨਾਲ ਆਕਾਸ਼ ਪ੍ਰੀਤ ਕਪਲ ਨੇ ਕਿਹਾ ਕਿ ਅਸੀਂ ਸਿਰਫ ਫੈਮਿਲੀ ਬਲੌਗ ਸ਼ੇਅਰ ਕਰਦੇ ਹਾਂ। ਅਸੀਂ ਕੋਈ ਲੱਛਰ ਤਾਂ ਨਹੀਂ ਫਲਾਉਂਦੇ ਆਪਣੇ ਬਲੌਗਾਂ ਦੇ ਵਿੱਚ। ਬਾਕੀ ਤੁਸੀਂ ਇੱਥੇ ਸਾਰੇ ਭਰਾ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ ਕਿ ਇੱਥੇ ਰੋਮੀ ਠੱਗ ਲਾਈਫ ਵਾਲ ਸਹੀ ਆ ਜਾਂ ਆਕਾਸ਼ ਪ੍ਰੀਤ ਕਪਲ ਸਹੀ ਆਗਾ ਕਿ ਉਹ ਗੰਦ ਪਾਉਂਦੇ ਯਾ ਨਹੀਂ ਜਾਂ ਨਹੀਂ ਪਾਉਂਦੇ। ਕਮੈਂਟ ਬਾਕਸ ਦੇ ਵਿੱਚ ਵਿਚਾਰ ਸਾਂਝੇ ਜਰੂਰ ਕਰਿਓ। ਬਾਕੀ ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਰੱਬ ਰਾਖਾ।